ਕਿ Navjot Kaur Sidhu ਦੇ ਵਿਵਾਦ ਦੇ ਵਿਚਾਲੇ Raja Warring ਦੀ ਵੀ ਇੱਕ ਸਟੇਟਮੈਂਟ ਸਾਹਮਣੇ ਆ ਗਈ ਹੈ। ਤਾਂ Raja Warring ਪਹਿਲੀ ਵਾਰ ਬਿਆਨ ਦੇ ਰਹੇ ਨੇ Navjot Kaur Sidhu ਦੇ ਪੰਜ ਸੌ ਕਰੋੜ ਵਾਲੇ ਬਿਆਨ ਤੋਂ ਬਾਅਦ। ਹਾਲਾਂਕਿ ਬਿਨਾਂ ਨਾਂ ਲਏ Raja Warring ਦੇ ਵੱਲੋਂ ਮੈਡਮ ਸਿੱਧੂ ਨੂੰ ਸਖਤ ਸੰਦੇਸ਼ ਦੇ ਦਿੱਤਾ ਗਿਆ ਹੈ ਕਿ ਅਨੁਸ਼ਾਸਨਹੀਣਤਾ ਬਰਦਾਸ਼ਤ ਨਹੀਂ ਹੋਵੇਗੀ, ਜੋ ਅਨੁਸ਼ਾਸਨ ਭੰਗ ਕਰੇਗਾ ਉਸ ਦੀ ਪਾਰਟੀ 'ਚ ਕੋਈ ਥਾਂ ਨਹੀਂ ਹੈ ਅਤੇ ਪਾਰਟੀ ਅੰਦਰ ਕੋਈ ਟਿਕਟ ਨਹੀਂ ਵਿਕਦੀ। Raja Warring ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ ਹੈ। ਇਹ ਵੀ ਕਿਹਾ ਗਿਆ ਹੈ ਕਿ ਵਜ਼ੀਰੀਆਂ ਮਾਣ ਕੇ ਹੁਣ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ ਤੇ ਇਹ ਗੱਲਾਂ ਕਰਨ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤਾਂ Raja Warring ਦੀ ਇਹ ਪਹਿਲੀ ਸਟੇਟਮੈਂਟ ਹੈ ਸਿੱਧੇ ਤੌਰ ਤੇ Navjot Kaur Sidhu ਦੇ ਪੰਜ ਸੌ ਕਰੋੜ ਵਾਲੇ ਬਿਆਨ ਤੇ ਕਾਂਗਰਸ ਦੇ ਵਿੱਚ ਮਚੇ ਕਲੇਸ਼ ਤੇ। ਤਾਂ ਸਿੱਧੇ ਤੌਰ ਤੇ Raja Warring ਦੇ ਵੱਲੋਂ ਇਹ ਅਨੁਸ਼ਾਸਨਹੀਣਤਾ ਕਿਹਾ ਗਿਆ ਕਿ ਬਰਦਾਸ਼ਤ ਨਹੀਂ ਹੋਵੇਗੀ। ਜਿਸ ਢੰਗ ਦੇ ਨਾਲ Raja Warring ਅੱਜ ਲੋਕ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੇ ਉਸ ਦੇ ਪ੍ਰਚਾਰ ਲਈ ਪਹੁੰਚੇ ਹੋਏ ਸਨ, ਇਸ ਦੌਰਾਨ ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। Raja Warring ਕੀ ਕਹਿ ਰਹੇ ਨੇ, ਤੁਹਾਨੂੰ ਸੁਣਾਉਂਦੇ ਹਾਂ।
ਬਾਰੇ ਕੁਝ ਦੇਖਣਾ ਨਹੀਂ ਹੁੰਦਾ। ਕਾਂਗਰਸ ਨੇ ਬਣਦੀ ਕਾਰਵਾਈ ਕਰਤੀ ਹੈ ਔਰ ਕਾਂਗਰਸ ਪਾਰਟੀ ਕਿਸੇ ਵੀ ਵਿਅਕਤੀ ਨੂੰ ਇਨਡਿਸਪਲਿਨ ਦੀ ਇਜਾਜ਼ਤ ਨਹੀਂ ਦਿੰਦੀ। ਜੋ ਵਿਅਕਤੀ ਵੀ ਕਾਂਗਰਸ ਪਾਰਟੀ 'ਚ ਰਹਿ ਕੇ ਇਨਡਿਸਪਲਿਨ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਸੇ ਕਰਕੇ ਹੀ ਜਿਹੜਾ ਵੀ ਵਿਅਕਤੀ ਐਸੋ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਕਿਸੇ ਪਾਰਟੀ ਨਾਲ ਮਿਲ ਕੇ, ਜਾਣ ਬੁੱਝ ਕੇ ਏਜੰਡੇ ਦੇ ਤਹਿਤ, ਉਹ ਵਿਅਕਤੀ ਨੂੰ ਬਾਹਰਲਾ ਰਸਤਾ ਕਾਂਗਰਸ ਪਾਰਟੀ ਦਿਖਾਈ। ਮੇਰੇ ਮਨ ਨੂੰ ਜਮਾਂ ਠੇਸ ਨਹੀਂ ਪਹੁੰਚਦੀ, ਮੈਂ ਨਜ਼ਾਰੇ ਲੈਣਾ, ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਹੈ। ਮੈਂ ਤਾਂ ਇਹ ਕਹਿਣਾ ਹੈ, ਕਾਂਗਰਸ ਪਾਰਟੀ ਦਾ ਜਿਹਨੇ ਸੱਤਾ ਤੇ ਰਾਜ ਭਾਗ ਮਾਨੇ ਆ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਨੇ ਮਿਨਿਸਟਰੀਆਂ ਲਈਆਂ ਕਾਂਗਰਸ ਪਾਰਟੀ ਤੋਂ, ਜਿਹੜੇ ਚਾਰ ਚਾਰ ਸਾਲ ਮਿਨਿਸਟਰ ਰਹੇ, ਫਿਰ ਅਹੁਦਿਆਂ ਤੇ ਰਹੇ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ, ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ। ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ, ਜ਼ੀਰੋ। ਔਰ ਫਿਰ ਤੁਸੀਂ ਪਾਰਟੀ ਨੂੰ ਹੀ ਅਗਰ ਕੋਸੋਗੇ ਕੁਝ ਲੋਕ, ਤਾਂ ਇਹ ਪਾਰਟੀ ਬਰਦਾਸ਼ਤ ਨਹੀਂ ਕਰੇਗੀ। ਇਸ ਬਾਰੇ ਤੇ ਮੈਂ ਕੋਈ ਜਵਾਬ ਨਹੀਂ।
ਵਿਰੋਧੀ ਐਲੀਗੇਸ਼ਨ ਲਾਉਂਦੇ ਵੀ ਟਿਕਟਾਂ ਵੇਚੀਆਂ ਗਈਆਂ ਪੈਸੇ ਲੈ ਕੇ, ਰਾਜਸਥਾਨ 'ਚ ਹੋਵੇ, ਪੰਜਾਬ 'ਚ ਹੋਵੇ।
ਇਹ ਇਹ ਸ਼ੁਰੂ ਤੋਂ ਵਿਰੋਧੀ ਲਾਉਂਦੇ ਹੁੰਦੇ ਆ ਇਹੋ ਜਿਹੇ। ਨਾ ਤਾਂ ਕਾਂਗਰਸ ਪਾਰਟੀ ਟਿਕਟ ਵੇਚਦੀ ਹੈ ਤੇ ਨਾ ਕਾਂਗਰਸ ਪਾਰਟੀ 'ਚ ਟਿਕਟ ਵਿਕਦੀ ਹੈ। ਇੱਕ ਵਿਅਕਤੀ ਉੱਥੋਂ ਖੜਾ ਹੋ ਕੇ ਉੱਠ ਕੇ ਉਹ ਖੜੇ ਤੇ ਬੈਠ ਕੇ ਕੁਝ ਬੋਲੀ ਜਾਵੇ, ਜੇ ਕੋਈ ਵਿਅਕਤੀ ਪਾਗਲ ਹੋ ਜੇ ਤਾਂ ਤੁਸੀਂ ਉਹਦੇ ਸਾਰੀ ਦਿਹਾੜੀ ਦੇ ਸਵਾਲ ਨਾ ਪੁੱਛੋ।
ਤੇ ਬਿਆਨ ਸਾਹਮਣੇ ਆਇਆ ਹੈ Navjot Kaur Sidhu ਦੇ ਬਿਆਨਾਂ ਤੋਂ ਬਾਅਦ। Raja Warring ਦਾ ਇਹ ਪਹਿਲਾ ਬਿਆਨ ਹੈ। ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਹੈ ਕਿ ਅਨੁਸ਼ਾਸਨਹੀਨਤਾ ਪਾਰਟੀ ਦੇ ਵਿੱਚ ਬਰਦਾਸ਼ਤ ਨਹੀਂ ਹੈ। ਨਾਲ ਹੀ Raja Warring ਨੇ ਵੀ ਕਿਹਾ ਕਿ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ, ਜਿਨ੍ਹਾਂ ਨੇ ਵਜ਼ੀਰੀਆਂ ਮਾਣੀਆਂ, ਜਿਹੜੇ ਕੈਬਨਿਟ ਦੇ ਵਿੱਚ ਮੰਤਰੀ ਰਹੇ ਤੇ ਜਿਨ੍ਹਾਂ ਦੇ ਨਤੀਜੇ ਜ਼ੀਰੋ ਰਹੇ ਐਸੇ ਪ੍ਰਧਾਨ ਹੁੰਦਿਆਂ, ਤਾਂ ਹੁਣ ਉਹ ਅਜਿਹੇ ਬਿਆਨ ਦੇ ਰਹੇ ਨੇ, ਕਾਂਗਰਸ ਦੀ ਬਦਕੋਹੀ ਕਰ ਰਹੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। Raja Warring ਦੇ ਵੱਲੋਂ ਤਿੱਖੇ ਸ਼ਬਦਾਂ ਦੇ ਵਿੱਚ ਜਵਾਬ ਦਿੱਤਾ ਗਿਆ ਏ। ਜਿਸ ਢੰਗ ਦੇ ਨਾਲ ਪਿਛਲੇ ਦਿਨਾਂ ਤੋਂ Navjot Kaur Sidhu ਦੇ ਬਿਆਨ ਚੱਲ ਰਹੇ ਸੀ, Raja Warring ਤੇ ਨਿਸ਼ਾਨੇ ਸਾਧ ਰਹੇ ਸੀ, ਤਾਂ ਹੁਣ ਜਵਾਬ Raja Warring ਦੇ ਵੱਲੋਂ ਵੀ ਦਿੱਤਾ ਗਿਆ। ਇਸ ਵੇਲੇ ਜਸਕਰਨ ਸਿੰਘ ਕਾਲੋਂ ਸਾਡੇ ਨਾਲ ਲਗਾਤਾਰ ਬਣੇ ਹੋਏ ਨੇ। ਕਾਲੋਂ ਸਾਹਿਬ, Raja Warring ਦਾ ਵੀ ਬਿਆਨ ਸਾਹਮਣੇ ਆ ਗਿਆ। ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਹੈ, ਹਾਲਾਂਕਿ ਨਾਮ ਤਾਂ ਉਹਨਾਂ ਨੇ ਨਹੀਂ ਲਿਆ, ਪਰ ਉਹਨਾਂ ਨੇ ਕਿਹਾ ਕਿ ਵਜ਼ੀਰੀਆਂ ਮਾਣੀਆਂ, ਪ੍ਰਧਾਨ ਰਹੇ, ਕੈਬਨਿਟ ਦੇ ਵਿੱਚ ਰਹੇ, ਰਿਜ਼ਲਟ ਜ਼ੀਰੋ ਦਿੱਤਾ ਤੇ ਹੁਣ ਕਾਂਗਰਸ ਦੇ ਖਿਲਾਫ ਹੀ ਬੋਲ ਰਹੇ ਨੇ। ਕਿਵੇਂ ਲੱਗਦਾ ਹੈ ਕਿ Raja Warring ਨਾਮ ਲੈਣ ਦੇ ਵਿੱਚ ਬਚ ਰਹੇ ਨੇ ਫਿਲਹਾਲ ਹਾਲੇ ਵੀ?
ਨਹੀਂ, ਕੋਈ ਐਸੀ ਨਾਮ ਲੈਣ ਵਾਲੀ, ਬਚਣ ਵਾਲੀ ਕੋਈ ਗੱਲ ਨਹੀਂ ਹੈ ਜੀ। ਜਿੱਦਣ ਵੜਿੰਗ ਸਾਹਿਬ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ ਸੀ, ਉਦਣ ਉਹਨਾਂ ਨੇ ਇੱਕ ਨਾਰਾ ਦਿੱਤਾ ਸੀ, ਉਹ ਨਾਰਾ ਸੀ ਟ੍ਰਿਪਲ ਡੀ। ਉਹ ਟ੍ਰਿਪਲ ਡੀ ਕੀ ਹੈ?
ਜੀ
ਡੈਡੀਕੇਸ਼ਨ, ਡਾਇਲੌਗ ਤੇ ਡਿਸਪਲਿਨ।
ਹੂੰ
ਇਹ ਤਿੰਨ ਚੀਜ਼ਾਂ ਦੇ ਉੱਤੇ ਕੰਮ ਕਰਨ ਲਈ ਵੜਿੰਗ ਸਾਹਿਬ ਨੇ ਇੱਕ ਨਾਰਾ ਦਿੱਤਾ ਸੀ। ਡੈਡੀਕੇਸ਼ਨ, ਜਿਹੜਾ ਕਾਂਗਰਸ ਪਾਰਟੀ ਦਾ ਕੋਈ ਵੀ ਵਰਕਰ ਹੈ ਜਾਂ ਲੀਡਰ ਹੈ, ਉਹ ਡੈਡੀਕੇਸ਼ਨ ਦੇ ਨਾਲ ਕੰਮ ਕਰੇ, ਜਿਹੜਾ ਕਿ ਬਹੁਤ ਸਾਰੇ ਲੋਕ ਕਰ ਵੀ ਰਹੇ ਨੇ।
ਜੀ
ਦੂਸਰਾ ਸੀ ਡਾਇਲੌਗ। ਡਾਇਲੌਗ ਅਸੀਂ ਹਮੇਸ਼ਾ ਡਾਇਲੌਗ ਲਈ ਵੜਿੰਗ ਸਾਹਿਬ ਨੇ ਨੇ ਦਰਵਾਜ਼ੇ ਤੇ ਪਾਰਟੀ ਨੇ ਦਰਵਾਜ਼ੇ ਖੁੱਲੇ ਰੱਖੇ ਆ ਡਾਇਲੌਗ ਦੇ, ਔਰ ਡਾਇਲੌਗ ਕੀਤਾ ਵੀ ਗਿਆ।
ਹੂੰ
ਔਰ ਡਾਇਲੌਗ ਕਿਹਦੇ ਨਾਲ ਕੀਤਾ ਗਿਆ, ਮੈਂ ਤੁਹਾਨੂੰ ਅਗਲੀ ਗੱਲ ਦੱਸਦਾ। ਡੇਢ ਘੰਟੇ ਦੇ ਤਕਰੀਬਨ ਪੰਜਾਬ ਮਸਲਿਆਂ ਦੇ ਜਿਹੜੇ ਕੋ ਇੰਚਾਰਜ ਨੇ ਰਵਿੰਦਰ ਡਲਵੀ ਸਾਹਿਬ, ਉਹਨਾਂ ਨੇ ਡੇਢ ਘੰਟੇ ਦੇ ਨੇੜੇ ਤੇੜੇ ਮੈਡਮ ਸਿੱਧੂ ਨਾਲ ਡਾਇਲੌਗ ਕੀਤਾ ਸੀ, ਜਿਸ ਦਿਨ ਉਹਨਾਂ ਨੇ ਪਹਿਲੇ ਦਿਨ ਬਾਹਰ ਆ ਕੇ ਸਟੇਟਮੈਂਟ ਦਿੱਤੀ ਸੀ।
ਜੀ ਜੀ
ਔਰ ਰਾਤ ਉਹਨਾਂ ਨੇ ਕਿਹਾ ਜੀ ਮੇਥੋਂ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਮੇਰੀ ਇਦਾਂ ਦੀ ਕੋਈ ਮਨਸ਼ਾ ਨਹੀਂ ਸੀ।
ਚਲੋ ਕਾਲੋ ਸਾਹਿਬ, ਕਾਲੋ ਸਾਹਿਬ ਠੀਕ ਹੈ, ਤੁਹਾਡੀ ਗੱਲ ਆ ਗਈ ਹੈ, ਬਹੁਤ ਸ਼ੁਕਰੀਆ ਫਿਲਹਾਲ ਦੇ ਲਈ।
ਤੇ ਨਹੀਂ ਨਹੀਂ ਮੇਰੀ ਪੂਰੀ ਪੂਰੀ ਧੰਨਵਾਦ।
ਜਸਕਰਨ ਸਿੰਘ ਕਾਲੋਂ ਸਾਡੇ ਨਾਲ ਜੁੜੇ। ਜਿਸ ਢੰਗ ਦੇ ਨਾਲ Raja Warring ਦਾ ਵੀ ਬਿਆਨ ਸਾਹਮਣੇ ਆ ਗਿਆ, ਪਰ ਦੂਜੇ ਪਾਸੇ Navjot Kaur Sidhu ਦੇ ਤੇਵਰ ਹਾਲੇ ਬਰਕਰਾਰ ਨੇ, ਕਿਉਂਕਿ Raja Warring ਦੇ ਵੱਲੋਂ ਜਵਾਬ ਤਾਂ ਦਿੱਤਾ ਗਿਆ ਹੈ। ਤਾਂ ਲਗਾਤਾਰ ਕਾਂਗਰਸ ਦੇ ਵਿੱਚ ਕਲੇਸ਼ ਜਾਰੀ ਹੈ। Raja Warring ਨੇ ਕਿਹਾ ਹੈ ਕਿ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਹੋਵੇਗੀ, ਪਰ Navjot Kaur Sidhu ਲਗਾਤਾਰ Raja Warring ਤੇ ਨਿਸ਼ਾਨੇ ਸਾਧ ਰਹੇ ਨੇ। ਇਸ ਦੇ ਨਾਲ ਹੀ Sukhjinder Randhawa ਦੇ ਲੀਗਲ ਨੋਟਿਸ ਤੇ ਵੀ Navjot Kaur Sidhu ਦਾ ਜਵਾਬ ਆਇਆ ਹੈ। ਉਹਨਾਂ ਨੇ ਕਿਹਾ ਕਿ ਮੈਂ randhawa ਖਿਲਾਫ ਆਪਣੇ ਬਿਆਨ ਤੇ ਪੂਰੀ ਤਰ੍ਹਾਂ ਕਾਇਮ ਹਾਂ। ਜੋ ਮੈਂ randhawa ਖਿਲਾਫ ਬੋਲਿਆ, ਕਾਫੀ ਲੀਡਰ ਪਹਿਲਾਂ ਬੋਲ ਚੁੱਕੇ ਨੇ ਅਤੇ randhawa ਨੇ ਨੋਟਿਸ ਜੇਕਰ ਵਾਪਸ ਨਾ ਲਿਆ ਤਾਂ ਮੈਂ ਕਾਨੂੰਨੀ ਕਾਰਵਾਈ ਕਰਾਂਗੀ। ਜੋ ਮੈਂ ਬੋਲਿਆ ਏ ਉਹ ਫਰੀਡਮ ਆਫ ਸਪੀਚ ਹੈ। Navjot Kaur Sidhu ਦੇ ਵੱਲੋਂ ਇਹ ਕਿਹਾ ਗਿਆ। ਇਹ ਵੀ ਕਿਹਾ ਗਿਆ ਉਹਨਾਂ ਦੇ ਵੱਲੋਂ ਕਿ ਰਾਜਸਥਾਨ ਦੇ ਵਿੱਚ randhawa ਨੇ ਪੈਸੇ ਲੈ ਕੇ ਟਿਕਟਾਂ ਵੰਡੀਆਂ ਨੇ, ਅਜਿਹੇ ਇਲਜ਼ਾਮ ਲਾਏ ਨੇ, ਜਿਸ ਤੋਂ ਬਾਅਦ Sukhjinder Randhawa ਨੇ Navjot Kaur Sidhu ਨੂੰ ਲੀਗਲ ਨੋਟਿਸ ਭੇਜਿਆ ਸੀ ਤੇ ਕਿਹਾ ਸੀ ਕਿ ਜਾਂ ਤਾਂ ਮੁਆਫੀ ਮੰਗੋ ਜਾਂ ਕਾਨੂੰਨੀ ਕਾਰਵਾਈ ਲਈ ਤਿਆਰ ਰਹੋ। ਪਰ ਹੁਣ ਮੁੜ ਤੋਂ Navjot Kaur Sidhu ਨੇ ਕਿਹਾ ਹੈ ਕਿ ਉਹ ਆਪਣੇ ਬਿਆਨ ਤੇ ਕਾਇਮ ਨੇ।